ਪੀਰੀ ਫਕੀਰੀ ਮੌਜ ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹਾਂ, ਇਸ ਵੀਡੀਓ 'ਚ ਅਸੀਂ ਗੱਲ ਕਰਾਂਗੇ ਜਿਨ੍ਹਾਂ ਨੂੰ ਪੈਸੇ ਦੀ ਬਹੁਤ ਜ਼ਿਆਦਾ ਸਮੱਸਿਆ ਰਹਿੰਦੀ ਹੈ, ਪੈਸਾ ਟਿਕਦਾ ਨਹੀਂਗਾ, ਘਰ ਦੇ ਵਿੱਚ ਬਰਕਤ ਨਹੀਂ ਹੈਗੀ, ਉਸ ਬੰਦੇ ਨੂੰ ਇਹ ਢਾਲਾ ਜ਼ਰੂਰ ਕਰ ਲੈਣਾ ਚਾਹੀਦਾ ਆ। ਜਿਹੜਾ ਇਨਸਾਨ ਇਸ ਢਾਲੇ ਨੂੰ ਕਰ ਗਿਆ, ਉਹਦੀ ਤੰਗੀ ਤਾਂ ਦੂਰ ਹੋਏਗੀ ਹੋਏਗੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖਿਓ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ ਮਾਤਾ ਲਕਸ਼ਮੀ ਦੇ ਢਾਲੇ ਬਾਰੇ, ਜਿਹੜਾ ਕਿ ਪੈਸੇ ਦੀ ਤੰਗੀ ਨੂੰ ਦੂਰ ਕਰਦਾ ਹੈ। ਇਸੇ ਢਾਲੇ ਦੇ ਨਾਲ ਮਹਾ ਲਕਸ਼ਮੀ, ਜਿਹੜੀ ਮਾਂ ਲਕਸ਼ਮੀ ਹੈ, ਉਹ ਆਪ ਮਿਹਰਬਾਨ ਰਹਿੰਦੀ ਹੈ। ਐਸੀ ਖੁਸ਼ ਹੋ ਕੇ ਮਾਤਾ ਲਕਸ਼ਮੀ ਧਨ ਦੌਲਤ ਪ੍ਰਦਾਨ ਕਰਦੀ ਹੈ, ਜਿਹਦੇ ਨਾਲ ਤੁਹਾਨੂੰ ਸਾਰੀ ਜ਼ਿੰਦਗੀ ਸਮੱਸਿਆ ਨਹੀਂ ਆਵੇਗੀ। ਪਰ ਦੋਸਤੋ, ਇਹ ਜਿਹੜਾ ਢਾਲਾ ਆ, ਸੌਖਾ ਤਾਂ ਬਹੁਤ ਆ ਕਰ ਲੈਣਾ, ਪਰ ਇਸ ਢਾਲੇ ਦੇ ਨਾਲ ਸੁੱਚਮ ਬਹੁਤ ਜ਼ਰੂਰੀ ਆ। ਜਦੋਂ ਇਹ ਢਾਲਾ ਕਰਨਾ, ਜਦੋਂ ਇਸ ਪ੍ਰਯੋਗ ਨੂੰ ਤੁਸੀਂ ਢਾਲੇ ਨੂੰ ਕਰ ਲੈਣਾ, ਉਸ ਤੋਂ ਬਾਅਦ ਤੁਹਾਨੂੰ ਜਿਹੜੀ ਸੁੱਚਮ ਆ ਬਹੁਤ ਜ਼ਰੂਰੀ ਹੈ। ਸੁੱਚਮ ਤੁਹਾਨੂੰ ਅੱਗੇ ਦੱਸ ਦਾਂਗੇ ਕਿੱਦਾਂ ਕੀ ਕੀ ਕਰਨਾ, ਕਿਹੜੀ ਉਹਦੀ ਵਿਧੀ ਹੈ, ਸਾਰਾ ਪੂਰਾ ਡਿਟੇਲ 'ਚ ਸਮਝਾ ਦੇਵਾਂਗੇ। ਜੇ ਤੁਹਾਨੂੰ ਜ਼ਿਆਦਾ ਹੁਣ ਸਮੱਸਿਆ ਰਹਿੰਦੀ ਹੈ, ਪੈਸਾ ਫਸਦਾ ਹੈ ਬਹੁਤ ਜ਼ਿਆਦਾ, ਮੰਨ ਲਓ ਪੈਸਾ ਦੇ ਦਿੱਤਾ, ਪੈਸਾ ਵਾਪਸ ਮੁੜਦਾ ਨਹੀਂ, ਅਤੇ ਜਦੋਂ ਤੁਹਾਨੂੰ ਕਿਤੋਂ ਪੈਸਾ ਮਿਲਦਾ ਆ ਜਾਂ ਆਉਂਦਾ ਆ ਤੁਹਾਡੇ ਕੋਲ, ਤੁਹਾਡੇ ਕੋਲ ਟਿਕਦਾ ਨਹੀਂ, ਥੋੜ੍ਹੇ ਟਾਈਮ ਦੇ ਵਿੱਚ ਹੀ ਤੁਸੀਂ ਖਾਲੀ ਹੋ ਕੇ ਬਹਿ ਜਾਂਦੇ ਆ। ਜਦੋਂ ਦਿੱਕਤ ਆਉਂਦੀ ਹੈ, ਤੁਸੀਂ ਪੈਸਾ ਹਮੇਸ਼ਾ ਦੇਖਦੇ ਰਹਿੰਦੇ ਵੀ ਪੈਸਾ ਕਿੱਥੇ ਗਿਆ। ਸੋ ਪੈਸੇ ਨੂੰ ਹਮੇਸ਼ਾ ਜਿਹੜੀ ਪੈਸੇ ਦੀ ਬਰਕਤ ਆ ਉਹਨੂੰ ਵਧਾਉਂਦੀ ਹੈ ਇਹ। ਔਰ ਇਸ ਢਾਲੇ ਦੇ ਨਾਲ ਬੜਾ ਜੋ ਕਹਿ ਲਓ ਕਿ ਬਰਕਤ ਬਹੁਤ ਜ਼ਿਆਦਾ ਤਾਂ ਪੈਣੀ ਪੈਣੀ ਹੈ, ਅਤੇ ਜੋ ਜਿੱਦਾਂ ਫਿਰ ਇਹਦੇ ਵਿੱਚ ਧਨ ਰੁਕਦਾ ਨਹੀਂ ਆਉਣਾ, ਬਹੁਤ ਆਉਂਦਾ ਧਨ। ਅਤੇ ਕਈ ਲੋਕਾਂ ਦੇ ਨਾਲ ਤਾਂ ਐਸਾ ਹੋਇਆ ਕਿ ਉਹਨਾਂ ਨੂੰ ਧਨ ਇੰਨਾ ਕੁ ਮਿਲ ਗਿਆ ਕਿ ਛੱਪੜ ਫਾੜ ਕੇ ਵੀ ਧਨ ਮਿਲਦਾ ਆ। ਸੋ ਉਹ ਤੁਹਾਡੇ ਆਪਣੇ ਆਪਣੇ ਕਰਮਾਂ ਦੇ ਆਧਾਰ 'ਤੇ ਮਿਲਣਾ ਆ ਵੀ ਤੁਹਾਡੇ ਕਰਮ ਕਿਹੋ ਜਿਹੇ ਨੇ। ਸੋ ਅਸੀਂ ਤੁਹਾਨੂੰ ਸਿਰਫ ਇਹ ਢਾਲਾ ਦੱਸ ਸਕਦੇ ਹਾਂ ਕਿ ਤੁਹਾਡੇ ਕਰਮ ਨਹੀਂ ਦੱਸ ਸਕਦੇ। ਕਰਮ ਤੁਸੀਂ ਆਪਣੇ ਆਪ ਕਰਨੇ ਆ। ਢਾਲਾ ਜਿਹੜਾ ਆ, ਜਦੋਂ ਤੁਸੀਂ ਕਰੋਗੇ ਤਾਂ ਲਾਭ ਤੁਹਾਨੂੰ ਜ਼ਰੂਰ ਮਿਲਦਾ ਆ, ਚਾਹੇ ਉਹ ਕੋਈ ਹੋਵੇ, ਚਾਹੇ ਕਿਸੇ ਦੇ ਕਰਮ ਚੰਗੇ ਆ ਜਾਂ ਮਾੜੇ ਆ, ਉਹਨੂੰ ਰਿਜ਼ਲਟ ਸਭ ਨੂੰ ਮਿਲਦਾ ਆ। ਉਹ ਜਿਸ ਤਰ੍ਹਾਂ ਤੁਹਾਨੂੰ ਦੱਸ ਹੀ ਦਿੱਤਾ ਕਿ ਕਰਮਾਂ ਦੇ ਮੁਤਾਬਿਕ ਹੀ ਤੁਹਾਨੂੰ ਇਹਦਾ ਫਲ ਮਿਲਣਾ। ਸੋ ਪੈਸੇ ਦੀ ਤੰਗੀ ਤਾਂ ਦੂਰ ਹੋਣੀ ਹੋਣੀ ਹੈ ਤੁਹਾਡੀ।
ਇਹ 100% ਸਾਡਾ ਇਹ ਅਜਮਾਇਆ ਹੋਇਆ ਢਾਲਾ ਆ। ਤੁਸੀਂ ਇਸ ਢਾਲੇ ਨੂੰ ਕਰਕੇ ਦੇਖਿਓ, ਇਹਦਾ ਰਿਜ਼ਲਟ ਆਪਣੇ ਆਪ ਪਤਾ ਚੱਲ ਜਾਊਗਾ। ਹੁਣ ਮੈਂ ਜ਼ਿਆਦਾ ਆਪਣੇ ਮੂੰਹ 'ਚੋਂ ਕੀ ਦੱਸਾਂ। ਤੁਸੀਂ ਕੀ ਕਰਨਾ, ਤੁਸੀਂ ਸ਼ੁੱਕਰਵਾਰ ਵਾਲੇ ਦਿਨ ਮਹਾਲਕਸ਼ਮੀ ਦੇ ਮੰਦਿਰ ਚਲੇ ਜਾਣਾ, ਠੀਕ ਹੈ। ਮਹਾਲਕਸ਼ਮੀ ਦੇ ਮੰਦਿਰ ਜਾ ਕੇ ਮਾਤਾ ਲਕਸ਼ਮੀ ਤੋਂ ਆਸ਼ੀਰਵਾਦ ਲੈ ਕੇ ਆਉਣਾ। ਸਭ ਤੋਂ ਪਹਿਲਾਂ ਜਦੋਂ ਇਹ ਢਾਲਾ ਕਰਨਾ ਕਿ ਮਾਤਾ ਲਕਸ਼ਮੀ, ਤੇਰਾ ਇਹ ਢਾਲਾ ਕਰਨ ਜਾ ਰਿਹਾ, ਇਹਦੇ ਵਿੱਚ ਮੇਰੀ ਸਹਾਇਤਾ ਕਰੀ, ਮੇਰੀ ਰੱਖਿਆ ਕਰੀ, ਮੇਰੇ ਨਾਲ ਅੰਗ ਸੰਗ ਸਹਾਈ ਹੋ ਕੇ ਮੇਰੀ ਮਦਦ ਕਰੀ। ਸੋ ਤੁਸੀਂ ਇੱਕ ਮੌਲੀ ਲੈ ਲੈਣੀ ਹੈ, ਮੌਲੀ ਦਾ ਧਾਗਾ ਲੈ ਲੈਣਾ। ਧਾਗਾ ਲੈ ਲੈਣਾ ਤੁਸੀਂ ਜਾਂ ਆਪਣੇ ਗਲ ਦੇ ਮੁਤਾਬਿਕ ਜਾਂ ਆਪਣੇ ਗੁੱਟ ਦੇ ਮੁਤਾਬਿਕ ਲੈ ਲਿਓ, ਜਾਂ ਜ਼ਿਆਦਾ ਵੀ ਬਣਾ ਸਕਦੇ ਹੋ ਤੁਸੀਂ, ਬਾਕੀਆਂ ਦੇ ਵੀ ਪਾ ਸਕਦੇ ਹੋ। ਥੋੜ੍ਹੀ ਜਿਹੀ ਹਲਦੀ ਲੈ ਲੈਣੀ ਹੈ। ਹਲਦੀ ਪਲੇਟ ਦੇ ਵਿੱਚ ਪਾ ਕੇ ਹਲਦੀ 'ਚ ਪਾਣੀ ਪਾ ਦੇਣਾ। ਪਾਣੀ ਪਾ ਕੇ ਸਾਰਾ ਹਲਦੀ ਨੂੰ ਗਿੱਲੀ ਕਰਕੇ ਜਿਹੜੀ ਮੌਲੀ ਆ ਉਹਨੂੰ ਸਾਰੀ ਗਿੱਲੀ ਕਰ ਦੇਣਾ, ਉਹਦੇ ਵਿੱਚ ਹਲਦੀ 'ਚ ਭਿਓ ਲੈਣਾ, ਠੀਕ ਹੈ। ਭਿਉਣ ਤੋਂ ਬਾਅਦ ਜਦੋਂ ਪੂਰੀ ਮੌਲੀ ਉਹ ਪੀਲੇ ਰੰਗ ਦੀ ਹੋ ਗਈ, ਪੀਲੀ ਹੋ ਗਈ, ਠੀਕ ਹੈ, ਮੌਲੀ ਤੁਸੀਂ ਲਾਲ ਹੀ ਲੈਣੀ ਹੈ। ਜਦੋਂ ਸਾਰਾ ਉਹਨੂੰ ਰੰਗ ਚੜ੍ਹ ਗਿਆ, ਉਹਨੂੰ ਬਾਹਰ ਕੱਢ ਕੇ ਸੁਕਾ ਲੈਣਾ। ਸੁਕਾਉਣ ਤੋਂ ਬਾਅਦ ਜਦੋਂ ਸੁੱਕ ਗਈ, ਉਸ ਤੋਂ ਬਾਅਦ ਤੁਸੀਂ ਮਾਤਾ ਲਕਸ਼ਮੀ ਦਾ ਮੰਤਰ ਬੋਲਣਾ, ਓਮ ਮਹਾਲਕਸ਼ਮੀ ਨਮੋ ਨਮਾ, ਠੀਕ ਹੈ। ਕੀ ਬੋਲਣਾ? ਓਮ ਮਹਾਲਕਸ਼ਮੀ ਨਮੋ ਨਮਾ, ਇਹੀ ਮੰਤਰ ਬੋਲਣਾ। ਮੰਤਰ ਬੋਲਣਾ ਤੁਸੀਂ 108 ਵਾਰ ਇਸ ਜਿਹੜੇ ਮੌਲੀ ਦੇ ਉੱਤੇ। ਫਿਰ ਤੁਸੀਂ ਇਸ ਮੌਲੀ ਦੇ ਉੱਤੇ ਗੰਢਾਂ ਮਾਰ ਦੇਣੀਆਂ, ਠੀਕ ਹੈ, 11 ਗੱਠਾਂ ਲਾ ਦੇਣੀਆਂ। ਉਸ ਤੋਂ ਬਾਅਦ ਉਹ ਜਿਹੜੀ ਮੌਲੀ ਆ ਤੁਸੀਂ ਆਪਣੇ ਗਲ ਦੇ ਵਿੱਚ ਸ਼ੁੱਕਰਵਾਰ ਵਾਲੇ ਦਿਨ ਉਸੇ ਦਿਨ ਹੀ ਪਾ ਲੈਣੀ ਆ ਸ਼ਾਮ ਨੂੰ, ਠੀਕ ਹੈ। ਸ਼ਾਮ ਨੂੰ ਪਾ ਲੈਣੀ ਆ, ਚਾਹੇ ਗੁੱਟ 'ਤੇ ਬੰਨ੍ਹ ਲਓ ਜਾਂ ਕਿਤੇ ਵੀ ਕਰ ਲਓ। ਜਦੋਂ ਤੁਸੀਂ ਇਹ ਧਾਗਾ ਪਾ ਲਿਆ, ਸ਼ਰਾਬ ਮੀਟ ਆਂਡਾ ਨਹੀਂ ਪੀਣਾ, ਖਾਣਾ ਪੀਣਾ, ਬਾਕੀ ਤੁਸੀਂ ਦੇਖਿਓ ਪੈਸੇ ਦੀ ਤੰਗੀ ਕਿੰਨੀ ਜਲਦੀ ਦੂਰ ਹੁੰਦੀ ਹੈ। ਤਾਂ ਦੋਸਤੋ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।